ਨਾਮ ਆਪਣਾ?
ਮੇਰਾ ਗੁਰਜਿੰਦਰ ਸਿੰਘ ਨਾਂ ਆ।
ਸਰ, ਕੀ ਹਾਦਸਾ ਹੋਇਆ ਇੱਥੇ? ਤੁਸੀਂ ਕਿੱਥੇ ਖੜੇ ਸੀਗੇ ਸਰ?
ਭਾਜੀ, ਮੈਂ ਇੱਥੇ ਹੀ ਖੜਾ ਸੀ ਆ ਰੇਲਿੰਗ ਦੇ ਨਾਲ ਗੱਡੀ ਦੇ।
ਅੱਛਾ ਜੀ।
ਤੇ ਇਹ ਗੱਡੀ ਉਧਰੋਂ ਬਹੁਤ ਜ਼ਿਆਦਾ ਤੇਜ਼ ਆਈ ਆ।
ਕਿਹੜੇ ਵਾਲੀ?
ਇਹ ਵਾਲੀ।
ਗ੍ਰੈਂਡ ਵਿਟਾਰਾ ਉਧਰ ਦੇਖੋ।
ਇਹਨੇ ਮੈਨੂੰ ਚੱਕ ਕੇ ਉਹ ਸ਼ਟਰ ਦੇ ਨਾਲ ਮਾਰਿਆ ਐਡੀ ਦੂਰ।
ਤੁਸੀਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੇਰਾ ਪਿੰਡ ਮਾਨਕਾ ਘੁੰਮਣਾ ਆ।
ਤੁਸੀਂ ਇੱਥੇ ਆਪਣੇ ਮਤਲਬ ਕਿ ਸ਼ਾਪਿੰਗ ਵਗੈਰਾ?
ਮੈਂ ਸਵਾਰੀ ਲੈ ਕੇ ਆਇਆ ਸੀ, ਮੇਰੀ ਗੱਡੀ ਆ ਪਾਰਕਿੰਗ 'ਚ ਖੜੀ ਸੀ ਇੱਥੇ, ਟੈਕਸੀ ਮੇਰੀ ਆ ਖੜੀ ਆ,
ਕਿਹੜੀ ਗੱਡੀ ਹੈ ਤੁਹਾਡੀ?
ਆਰਟੀਗਾ ਗੱਡੀ ਆ ਜਿਹੜੀ ਜਿਹਦੇ ਇਹਦੇ ਵਿੱਚ ਵੀ ਨੁਕਸਾਨ ਹੋਇਆ ਇਹ ਗੱਡੀ।
ਆਰਟੀਗਾ। ਆਰਟੀਗਾ ਮੇਰੀ ਗੱਡੀ ਵੀ ਭੰਨੀ ਆ ਤੇ ਮੈਨੂੰ ਯਾਨੀ ਕਿ ਪਤਾ ਨਹੀਂ ਮੈਂ ਕਿਹੜੇ ਹਿਸਾਬ ਨਾਲ ਬਚ ਗਿਆ, ਰੱਬ ਨੇ ਰੱਖ ਲਿਆ, ਨਹੀਂ ਤਾਂ ਬਚਣਾ ਮੈਂ ਹੈ ਨਹੀਂ ਸੀ। ਮੈਨੂੰ ਇੱਥੋਂ ਲਿਜਾ ਕੇ ਉਹ ਸ਼ਟਰ 'ਚ ਮਾਰਿਆ ਜਾ ਕੇ ਬੰਦੇ ਗੱਡੀ ਨੇ ਇਸ ਨੇ।
ਮਤਲਬ ਸੱਟ ਪੇਟ ਤਾਂ ਨਹੀਂ ਲੱਗੀ, ਤੁਹਾਡਾ ਬਚਾਅ ਹੋ ਗਿਆ?
ਲੱਗੀ ਆ, ਚਲੋ ਗੁੱਝੀਆਂ ਲੱਗੀਆਂ, ਉਦਾਂ ਬਚਾ ਆਇਆ ਮੇਰਾ।
ਤੇ ਜਿਹੜੇ ਬੰਦੇ ਸੀਗੇ ਗੱਡੀ ਦੇ ਵਿੱਚ, ਇਹਨਾਂ ਦਾ ਪਤਾ ਕੁਛ ਲੈ ਕੇ ਕਿ?
ਇਹਨਾਂ ਨੂੰ ਕੁਛ ਨਹੀਂ ਹੋਇਆ, ਇਹਦੇ ਬਾਂਹ ਤੇ ਮਾੜੀ ਜਿਹੀ ਸੱਟ ਲੱਗੀ, ਉਹ ਮੇਰੇ ਕੋਲ ਵੀਡੀਓ ਬਣੀਆਂ ਪਈਆਂ ਆ।
ਅੱਛਾ ਜੀ।
ਤੇ ਬਾਕੀ ਕਿਹ 'ਚ ਵੱਜਿਆ, ਕਿੱਦਾਂ ਆਇਆ, ਉਹ ਤਾਂ ਕੈਮਰੇ ਦੱਸਣਗੇ। ਜਾਣੀ ਕਿ ਇਹ ਜਦੋਂ ਮੇਰੇ 'ਚ ਵੱਜਿਆ, ਮੈਨੂੰ ਤਾਂ ਇਹੀ ਗੱਡੀ ਦਾ ਪਤਾ, ਉਹਦਾ ਨਹੀਂ ਮੈਨੂੰ ਪਤਾ ਇਹ 'ਚ ਕੌਣ ਵੱਜਾ, ਕਿੱਦਾਂ ਹੋਈ ਆ।
ਤੇ ਜਿਹੜੀ ਫੋਰਚੂਨਰ ਗੱਡੀ ਇੱਥੇ ਖੜੀ ਹੋਈ ਹੈ?
ਮੈਨੂੰ ਤਾਂ ਇਹੀ ਗੱਡੀ ਦਿਸੀ ਮੇਰੇ 'ਚ ਵੱਜਦੀ ਜਦੋਂ ਆਈ ਆ ਸਿੱਧੀ।
ਅੱਛਾ, ਮਤਲਬ ਇਹ ਗੱਡੀ ਨੇ।
ਮੇਰਾ ਧਿਆਨ ਇੱਥੇ ਥੱਲੇ, ਮੈਂ ਤਾਂ ਉੱਦਾਂ ਖੜਾ ਸੀ, ਫਿਰ ਮੈਂ ਫੋਨ ਫੋਨ ਤੇ ਆਪਣੇ ਜਿੱਦਾਂ ਬੰਦਾ ਨੋਰਮਲ ਖੜਾ ਹੀ ਹੁੰਦਾ, ਫਿਰ ਸਾਈਡ ਤੇ ਖੜਾ ਆ, ਮੈਨੂੰ ਕਿਹੜਾ ਕੋਈ ਟੈਨਸ਼ਨ ਆ ਕਿ ਖਤਰਾ ਕੋਈ।
ਅੱਛਾ ਜੀ।
ਫਿਰ ਮੰਨ ਲਓ ਉਹ ਤਾਂ ਅਚਾਨਕ ਹੀ ਗੱਡੀ ਆਈ ਆ, ਫਿਰ ਮੈਨੂੰ ਪਤਾ ਹੀ ਨਹੀਂ ਲੱਗਾ ਕੁਛ ਵੀ ਕੀ ਹੋਇਆ ਮੇਰੇ ਨਾਲ।
ਆਹ ਸੜਕ ਤੋਂ ਦਸ ਫੁੱਟ ਉਰੇ।
ਤੇ ਮਤਲਬ ਕਿ ਤੁਹਾਨੂੰ ਨਹੀਂ ਪਤਾ ਲੱਗਿਆ, ਤੁਸੀਂ ਆਪਣੇ ਧਿਆਨ ਦੇ ਨਾਲ ਸੀ ਤੁਹਾਨੂੰ?
ਮੈਨੂੰ ਸਿਰਫ ਗੱਡੀ ਦਿਸੀ ਆ ਜਦੋਂ ਆਉਂਦੀ ਮੇਰੇ ਵੱਲ ਨੂੰ, ਫਿਰ ਮੈਂ ਧਿਆਨ ਕੀਤਾ ਇਹਦੇ ਵੱਲ ਨੂੰ, ਤਾਂ ਮੈਨੂੰ ਤਾਂ ਗੱਡੀ ਨੇ ਜਾ ਕੇ ਉਹ ਸ਼ਟਰ ਦੇ ਨਾਲ ਹੀ ਮਾਰਿਆ ਸਿੱਧਾ।
ਗੱਡੀ ਦਾ ਸਰ ਦੇਖਿਆ ਜਾਂਦਾ ਇੰਨਾ ਕੁ ਬੁਰਾ ਹਾਲ ਹੋ ਚੁੱਕਾ ਆ, ਬਹੁਤ ਜ਼ਿਆਦਾ, ਕਿ ਫੋਰਚੂਨਰ ਗੱਡੀ ਵੀ ਇਹ ਤੁਹਾਡਾ ਪਰਮਾਤਮਾ ਨੇ।
ਬਹੁਤ ਭਰਾਵਾ, ਮੈਂ ਤਾਂ ਪਤਾ ਨਹੀਂ ਬਚਿਆ ਕਿਹੜੇ ਹਿਸਾਬ ਨਾਲ। ਆ ਮੇਰੀ ਗੱਡੀ ਚੈੱਕ ਕਰਾ, ਅ, ਦੇਖ ਲਾ ਧਿਆਨ ਨਾਲ, ਮੈਂ ਤਾਂ ਖੜਾ ਵੀ ਥੱਲੇ ਆ, ਦਸ ਫੁੱਟ ਸੜਕ ਤੋਂ ਥੱਲੇ ਆ, ਪਾਰਕਿੰਗ 'ਚ ਮੇਰੀ ਗੱਡੀ ਖੜੀ ਆ, ਐਡੀ ਦੂਰ ਲਿਆ ਕੇ ਮਾਰੀ ਮੇਰੇ ਵਿੱਚ ਉਹਨੇ।
ਮਤਲਬ ਕਿ ਅ, ਪੁਲਿਸ ਇਨਫੋਰਮ ਵਗੈਰਾ ਕੀਤਾ?
ਕਰ ਦਿੱਤਾ ਸੀ ਮੈਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਆ, ਕਰ ਦਿੱਤੀ।
ਅੱਛਾ, ਉਸੇ ਟਾਈਮ ਪੁਲਿਸ ਵਾਲੇ ਆ ਗਏ ਸੀਗੇ?
ਇਹ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਆ, ਕੁਛ ਪੱਚੀ ਕੁ ਮਿੰਟ ਪਿੱਛੇ ਅੱਗੇ ਪਿੱਛੇ ਰੱਖ ਲਓ।
ਤੇ ਸ਼ੋਰੂਮ ਵਗੈਰਾ ਬੰਦ ਹੋ ਚੁੱਕਾ ਸੀਗਾ ਜਦੋਂ ਤੁਸੀਂ, ਮਤਲਬ ਤੁਸੀਂ ਵੇਟ ਕਰ ਰਹੇ ਸੀਗੇ ਇੱਥੇ ਕਿਸੇ ਦੀ ਖੜੀ ਹੋ ਕੇ?
ਹਾਂਜੀ, ਇਹ ਬੰਦ ਸੀ, ਬੰਦ ਸੀ। ਮੈਂ ਸਵਾਰੀ ਲੈ ਕੇ ਆਇਆ ਸੀ, ਇੱਥੇ ਲਾਗੇ ਗਏ ਹੋ ਸੀਗੇ, ਮੈਂ ਉਹਦਾ ਪਾਰਕ ਕੀਤੀ ਹੋਈ ਸੀ ਇੱਥੇ।